ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ Simranjit Mann ਨੇ ਸੰਗਰੂਰ 'ਚ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਮੀਡੀਆ ਨੇ ਉਹਨਾਂ ਨੂੰ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਜਾਂਚ ਬਾਰੇ ਸਵਾਲ ਕੀਤਾ ਕਿ ਸਿੱਟ ਵੱਲੋਂ ਕੀਤੀ ਜਾ ਰਹੀ ਜਾਂਚ ਕੀ ਸਹੀ ਦਿਸ਼ਾ 'ਚ ਜਾ ਰਹੀ ਹੈ, ਤਾਂ ਮਾਨ ਨੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜੀ ਬਿਲਕੁਲ ਸਹੀ ਜਾ ਰਹੀ ਹੈ।
ਮੇਰਾ ਤਾਂ ਖਿਆਲ ਬਿਲਕੁਲ ਠੀਕ ਜਾ ਰਹੀ ਹੈ,
ਤੇ ਨਾਲ ਹੀ ਮਾਨ ਨੇ ਬਾਦਲਾਂ ਤੇ ਖੂਬ ਤਿੱਖੇ ਵਾਰ ਕੀਤੇ। ਮਾਨ ਨੇ ਕਿਹਾ ਕਿ Badal ਸਾਹਿਬ ਕਹਿੰਦੇ ਨੇ ਕਿ ਇਸ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਦੇ ਜੱਜ ਤੋਂ ਕਰਵਾਉਣੀ ਚਾਹੀਦੀ ਹੈ, ਤੇ ਮਾਨ ਨੇ ਕਿਹਾ ਕਿ ਸਾਡੇ ਸੁਪਰੀਮ ਕੋਰਟ ਦਾ ਇੱਕ ਜੱਜ ਹੈ ਜਸਟਿਸ ਜੈਨ, ਜਿਹੜਾ ਪੁਲਿਸ ਦੇ ਹੱਕ 'ਚ ਤੇ ਸਿੱਖਾਂ ਦੇ ਖਿਲਾਫ ਫੈਸਲੇ ਦਿੰਦਾ ਹੈ। ਤੁਸੀਂ ਜੈਨ ਨੂੰ ਬੁਲਾ ਲਓ, ਉਹ ਤੁਹਾਡੇ ਹੱਕ 'ਚ ਹੀ ਫੈਸਲਾ ਦੇਵੇਗਾ।
ਜਾ ਰਹੀ ਹੈ। ਤੇ Badal ਸਾਹਿਬ ਤੇ ਸੁਖਬੀਰ ਕਹਿੰਦੇ ਆ ਸੁਪਰੀਮ ਕੋਰਟ ਦਾ ਤਫਤੀਸ਼ ਕਰਾਓ। ਸਾਡੇ ਹਾਈ ਕੋਰਟ ਦਾ ਇੱਕ ਜਸਟਿਸ ਹੈ ਜਸਟਿਸ ਜੈਨ, ਉਹ ਸਾਰੇ ਪੁਲਿਸ ਅਫਸਰਾਂ ਦੇ ਹੱਕ ਤੇ ਸਿੱਖਾਂ ਦੇ ਖਿਲਾਫ ਫੈਸਲੇ ਦੇਈ ਜਾਂਦਾ, ਤੇ ਤੁਸੀਂ ਜਸਟਿਸ ਜੈਨ ਨੂੰ ਹੀ ਬੁਲਾ ਲਓ, ਉਹ ਤੁਹਾਡੇ ਹੱਕ ਦੇ ਵਿੱਚ ਦੇ ਦੂਗਾ। ਤੁਸੀਂ ਹੁਣ ਕਹੋਗੇ ਕਿ ਜੀ ਇਹ ਤਾਂ ਮਾਨਹਾਨੀ ਹੋ ਜੂਗੀ ਹਾਈ ਕੋਰਟ ਦੀ। ਮਾਨਹਾਨੀ ਤਾਂ ਹੁੰਦੀ ਹੈ ਜੇ ਕੋਈ ਇਲਜ਼ਾਮ ਗਲਤ ਲਾਏ। ਤੇ ਮੈਂ ਕੈਮਰੇ ਦੇ ਅੱਗੇ ਤੁਹਾਡੇ ਨਾਲ ਗੱਲ ਕਰਦਿਆਂ, ਤੇ ਜੇ ਤੁਹਾਨੂੰ ਕੋਈ ਨੋਟਿਸ ਆਊਗਾ ਤੁਸੀਂ ਕਹਿ ਦਿਓ ਕਿ ਜੀ ਆਹ ਸਾਡਾ ਪ੍ਰੂਫ ਹੈ, ਸਿਮਰਨਜੀਤ ਸਿੰਘ ਮਾਨ ਸਿੱਧਾ ਤਾਂ ਬੋਲੀ ਜਾਂਦਾ ਕਿ ਜੋਸ਼ੀ ਮੁਤਸਵੀ ਜੱਜ ਹੈ, ਤੇ ਸੁਪਰੀਮ ਕੋਰਟ ਕੋਲੇ ਜਾਓਗੇ ਜਾਂ ਜੋਸ਼ੀ ਹਾਈ ਕੋਰਟ ਦੇ ਜੱਜ ਕੋਲੇ ਚਲੇ ਜਾਓ, ਉਹ ਤੁਹਾਨੂੰ ਐਂ ਕਰ ਦੂਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।